ਕੀ ਨਾਮ ਹੈ ਜੀ?
ਅਸ਼ੋਕ ਕੁਮਾਰ ਗੋਇਲ ਮੇਰਾ ਨਾਮ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਰੇਡ ਹੋਈ ਹੈ?
ਮੈਂ ਇਹ ਕਹਿਣਾ ਚਾਹੁੰਦਾ ਹੈ, ਭਾਵੇਂ ਦੋ ਨੰਬਰ ਹੈ, ਭਾਵੇਂ ਚਾਰ ਨੰਬਰ ਹੈ, ਪਰ ਇਹ ਇਹ ਕਿ- ਇਹਨੇ ਆਪ ਤਾਂ ਨਹੀਂ ਨਾ ਬਣਾਏ, ਇਹ ਕਿਤੋਂ ਦਾ ਚੱਲ ਕੇ ਆਏ ਹੈ। ਜਿੱਥੋਂ ਚੱਲ ਕੇ ਆਏ ਆ, ਉਸ ਬੰਦਿਆਂ ਨੂੰ ਆਪਾਂ ਕਿਉਂ ਨਹੀਂ ਫੜਦੇ? ਜਿੱਥੇ ਬਣਦੇ ਆ ਫੈਕਟਰੀਆਂ ਵਾਲਿਆਂ ਨੂੰ, ਹੋਲਸੇਲਰਾਂ ਨੂੰ, ਜਾਂ ਸਾਰੇ ਬਾਜ਼ਾਰ ਦਿੱਲੀ ਦੇ, ਕਲਕੱਤੇ ਦੇ, ਲੁਧਿਆਣੇ ਦੇ, ਸਾਰੇ ਬੰਗਲੌਰ ਦੇ, ਸਾਰੇ ਭਰੇ ਪਏ ਇਹਨਾਂ ਮਾਲਾਂ ਨਾਲ। ਔਰ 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 ਕੋਈ ਵੱਡੀ ਗੱਲ ਨਹੀਂ ਕਿ ਇਹਨਾਂ ਨੇ ਜੀਐਸਟੀ ਪੇ ਕਰਕੇ ਲਿਆਂਦਾ ਹੋਵੇ, ਜੀਐਸਟੀ ਉੱਥੇ ਲਈ ਜਾਂਦੇ ਆ। ਇਹ ਨਹੀਂ ਕਿ ਕੋਈ ਸਾਰਾ ਕੁਝ ਦੋ ਨੰਬਰ ਚ ਆਈ ਜਾਂਦਾ ਹੈ ਤੇ ਜਾਂ ਤਿੰਨ ਨੰਬਰ ਚ ਆਈ ਜਾਂਦਾ ਹੈ। ਔਰ ਦੂਸਰੀ ਵੱਡੀ ਗੱਲ, ਹਿੰਦੁਸਤਾਨ 'ਚ ਪਤਾ ਨਹੀਂ ਕਿਉਂ ਰਿਵਾਜ ਹੀ ਹੋ ਗਿਆ ਵੀ ਵੱਡਾ ਚੋਰ ਹੈ ਉਹਨੂੰ ਛੱਡੀ ਜਾਓ, ਡਾਕੂ ਹੈ ਉਹਨੂੰ ਛੱਡ ਦਿਓ, ਪੋਲੀਟੀਸ਼ੀਅਨ ਹੈ ਛੱਡ ਦਿਓ, ਅਫਸਰ ਹੈ ਛੱਡ ਦਿਓ, ਠੀਕ ਹੈ। ਇਹ ਛੋਟੇ ਤੋਂ ਛੋਟੇ ਦੁਕਾਨਦਾਰ ਨੂੰ ਜਾ ਕੇ ਨੱਪ ਲਓ ਤੇ ਅੱਕ ਲੋਕਾਂ ਦੀ, ਸਰਕਾਰ ਦੀ ਅੱਖਾਂ ਪੂੰਝ ਦਿਓ।
ਕਾਰਨ ਕੀ ਸਮਝਦੇ ਹੋ?
ਕਾ- ਕਾਰਨ ਇਹੀ ਇਹੀ ਚੀਜ਼ ਹੈ, ਇਹਦੇ ਵਿੱਚ ਅਫਸਰਸ਼ਾਹੀ ਹੈ, ਸਾਰੀ ਅਫਸਰਸ਼ਾਹੀ ਹੈ ਜਿਹੜੀ ਇਹ ਵੱਡਿਆਂ ਨੂੰ ਰਾਜੀ ਕਰੀ ਜਾਂਦੇ ਆ, ਗਰੀਬਾਂ ਨੂੰ ਦੱਬੀ ਜਾਂਦੇ ਆ। ਇਸ 'ਚ ਕੋਈ ਦੂਜੀ ਗੱਲ ਹੀ ਨਹੀਂ। ਇਸ ਇਹ ਆ ਜਿੰਨੇ ਲੋਕ ਖੜੇ ਆ, ਇਹਨਾਂ ਦੇ ਬਿਆਨ ਲੈ ਲਓ, ਇਹੀ ਗੱਲ ਕਹਿਣਗੇ। ਕਿਉਂ ਬਈ ਦੱਸੋ, ਆ ਜਿਹੜੀ ਗੱਲ ਮੈਂ ਕਹਿ ਰਿਹਾ ਜਾਇਜ਼ ਹੈ ਇਹ ਗੱਲ? ਇਹ ਮੈਂ ਗਲਤ ਕਹਿ ਰਿਹਾ? ਬਿਲਕੁਲ ਸਹੀ ਗੱਲ। ਆ ਆ ਪੁੱਛ ਲਓ ਸਾਰੀ ਆਹ ਮੈਂ ਮੈਂ ਝੂਠ ਬੋਲਦਾ ਹੋ ਸਕਦਾ, ਦੁਨੀਆ ਤਾਂ ਨਹੀਂ ਝੂਠ ਬੋਲਦੀ ਪਈ ਨਾ।
ਫਿਰ ਵੋਟਾਂ ਨਾਲ ਚੁਣਦੇ ਹੋ, ਸਰਕਾਰਾਂ ਬਣਾਉਂਦੇ ਹੋ।
ਵੋਟਾਂ ਨਾਲ ਚੁਣਨ, ਵੋਟਾਂ ਲੈਣ ਤੋਂ ਬਾਅਦ ਸਾਡੇ ਪਿਓ ਬਣ ਕੇ ਬਹਿ ਜਾਂਦੇ ਆ, ਸਾਡੇ ਤੋਂ ਟੈਕਸ ਲਾ ਕੇ ਸਾਡੇ ਸਾਡੇ ਉੱਤੇ ਹੀ ਸਿਰ, ਸਾਡੀ ਸਿਰ ਭੰਨੀ ਜਾਂਦੇ ਆ। ਇਹ ਕਿਹੜੀਆਂ ਸਰਕਾਰਾਂ ਇਹ? ਇਹ ਤਾਂ ਗੁੰਡੇ ਐ, ਗੁੰਡੇ ਪੈਦਾ ਹੋਏ। ਜਿੰਨੇ ਆਪਾਂ ਪੈਦਾ ਕਰਦੇ ਆ, ਆਪਦੇ ਸਿਰ ਤੇ ਲਾਉਣ ਵਾਸਤੇ ਗੁੰਡੇ ਪੈਦਾ ਕਰਦੇ ਆ। ਇਹ ਜਿੰਨੇ ਵੱਡੇ ਅਫਸਰ ਹੈ, ਉਹ ਬ- ਇਹਨਾਂ ਸਰਕਾਰਾਂ ਦੇ ਚਮਚੇ ਬਣੇ ਹੋਏ ਆ, ਸਰਕਾਰਾਂ ਦੇ ਨਾਲ ਰਲੇ ਹੋਏ ਆ। ਸਰਕਾਰ ਔਰ ਅਫਸਰ ਵੱਡਾ ਹੈ ਜਿਹੜਾ ਹੈਗਾ, ਉਹ ਇਕੱਠੇ ਹੈ। ਬਾਕੀ ਲੋਕ ਜਿਹੜੇ ਗਰੀਬ ਤਬਕਾ ਹੈ, ਆਮ ਤਬਕਾ ਹੈ, ਉਹ ਆ ਜਿਹੜਾ ਟੈਕਸ ਪੇਅਰ ਤਬਕਾ ਹੈ, ਇਹ ਇਹ ਸਾਰੇ ਉਹਨਾਂ ਨਾਲੋਂ ਅੱਡ ਹੈ।
ਤੁਸੀਂ ਕਿਹਾ ਟੈਕਸ ਪੇਅਰ ਤਬਕਾ ਜਿਹੜਾ ਇਹ ਇਕੱਠਾ ਕਿਉਂ ਨਹੀਂ ਹੋ ਰਿਹਾ? ਜਿਵੇਂ ਬਾਕੀ ਯੂਨੀਅਨ ਆ, ਕਿਸਾਨ ਯੂਨੀਅਨ ਆ, ਉਹ ਇਕੱਠੀਆਂ ਹੋ ਕੇ ਸੰਘਰਸ਼ ਕਰਦੀਆਂ, ਪਰ ਵਪਾਰੀ ਵਰਗ ਕਿਤੇ ਨਾ ਕਿਤੇ ਪਿੱਛੇ ਰਹਿ
ਵਪਾਰੀ ਵਰਗ ਜਦੋਂ ਵੀ ਸੰਘਰਸ਼ ਕਰਦਾ ਹੈ ਨਾ ਜੀ, ਇਹਨਾਂ ਦੇ ਵਿੱਚ ਵੀ ਉਹ ਆਪਦੇ ਬੰਦੇ ਛੱਡ ਦਿੰਦੇ ਆ, ਇਹਨਾਂ ਨੂੰ ਤਾਰਪੀਡੋ ਕਰ ਜਾਂਦੇ ਆ। ਇਹਨਾਂ ਦੇ ਆਪਦੇ ਆਪਦੇ ਸਾਰਿਆਂ ਦੇ ਆਪਦੇ ਆਪਦੇ ਮਫਾਦ ਹੁੰਦੇ ਆ, ਉਹਨਾਂ ਨੂੰ ਹਾਈਲਾਈਟ ਕਰ ਦਿੰਦੇ ਆ।
ਇਸ ਤੇ ਕਿੰਨੇ ਕੁ ਰੁਪਏ ਦਾ ਨੁਕਸਾਨ ਹੋਇਆ?
ਨਹੀਂ, ਇਹ ਸਾਨੂੰ ਨਹੀਂ ਪਤਾ, ਇਹ ਤਾਂ ਬਾਅਦ ਚ ਪਤਾ ਲੱਗੂਗਾ ਨਾ ਜੀ।